ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ 44 ਤੇ ਸ੍ਰੀ ਰਾਗ ਵਿੱਚ ਨਾ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਇੱਕ ਬਹੁਤ ਹੀ ਪਿਆਰਾ ਸ਼ਬਦ ਹੈ, ਉਸ ਦੀਆਂ ਕੁਝ ਖਾਸ ਪੰਕਤੀਆਂ ਤੇ ਗੱਲ ਕਰਾਂਗੇ।
ਹਾਂਜੀ।
ਸਾਡੇ ਕੋਲ ਇੱਕ ਪ੍ਰਵਚਨ ਦਾ ਸਾਰ ਹੈ, ਜਿਸ ਵਿੱਚ ਇਹਨਾਂ ਪੰਕਤੀਆਂ ਦੇ ਤਿੰਨ ਮੁੱਖ ਗੁਰਮਤਿ ਸਿਧਾਂਤ ਦੱਸੇ ਗਏ ਨੇ।
ਹਾਂਜੀ।
ਇਹ ਤਿੰਨ ਸਿਧਾਂਤ ਨੇ, ਪਹਿਲਾ ਸਾਧਸੰਗਤ, ਫਿਰ ਅਰਦਾਸ ਤੇ ਅਰਦਾਸ ਤੋਂ ਬਾਅਦ ਪ੍ਰਭੂ ਦੀ ਰਜ਼ਾ ਤੇ ਭਰੋਸਾ।
ਬਿਲਕੁਲ।
ਤਾਂ ਅੱਜ ਆਪਾਂ ਇਹਨਾਂ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਿਵੇਂ ਆਪਣੇ ਸਰੋਤਾਂ 'ਚ ਦੱਸਿਆ ਗਿਆ। ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਸਾਧਸੰਗਤ ਦੀ। ਕਿਹਾ ਗਿਆ ਕਿ ਸਾਧਸੰਗਤ 'ਚ ਜੁੜਨ ਨਾਲ ਮਨ ਸਾਫ਼ ਹੁੰਦਾ, ਸ਼ਾਂਤੀ ਮਿਲਦੀ ਤੇ ਧਿਆਨ ਵੀ ਟਿਕਦਾ। ਸਾਧਸੰਗਤ ਹੋਏ ਨਿਰਮਲਾ।
ਹਾਂਜੀ, ਬਿਲਕੁਲ। ਤੇ ਇੱਥੇ ਨਾ ਇੱਕ ਬੜੀ ਦਿਲਚਸਪ ਗੱਲ ਇਹ ਵੀ ਹੈ ਕਿ ਸਾਧ ਸੰਗਤ ਕੱਟੀਐ ਜਮ ਕੀ ਫਾਸ। ਹੁਣ ਇਸ ਦੇ ਨਾ ਦੋ ਮਤਲਬ ਸਮਝਾਏ ਗਏ ਨੇ, ਬੜੇ ਡੂੰਘੇ।
ਅੱਛਾ।
ਇੱਕ ਤਾਂ ਹੈਗਾ ਸਿੱਧਾ ਅਰਥ ਵੀ ਮੌਤ ਦਾ ਡਰ, ਜਮਦੂਤਾਂ ਦਾ ਬੰਧਨ, ਉਹ ਕੱਟਿਆ ਜਾਂਦਾ। ਪਰ ਦੂਜਾ, ਜਿਹੜਾ ਸ਼ਾਇਦ ਸਾਡੇ ਰੋਜ਼ ਦੇ ਜੀਵਨ ਲਈ ਹੋਰ ਵੀ ਮਾਇਨੇ ਰੱਖਦਾ ਹੈ, ਉਹ ਹੈ ਪੰਜ ਵਿਕਾਰਾਂ ਦਾ ਬੰਧਨ, ਮਤਲਬ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਤੋਂ ਮੁਕਤੀ।
ਅੱਛਾ, ਇਹਨਾਂ ਨੂੰ ਵੀ ਜਮ ਕਿਹਾ ਗਿਆ।
ਹਾਂਜੀ, ਇਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਜਮ ਦਾ ਰੂਪ ਹੀ ਮੰਨਿਆ ਗਿਆ ਹੈ, ਜਿਵੇਂ ਗੁੱਸਾ ਆਉਣਾ, ਉਹ ਵੀ ਤਾਂ ਇੱਕ ਤਰ੍ਹਾਂ ਨਾਲ ਜਮਾਂ ਦੇ ਵਸ ਪੈਣਾ ਹੀ ਹੋਇਆ ਹੈ ਕਿ ਨਹੀਂ?
ਸਹੀ ਗੱਲ ਹੈ।
ਤਾਂ ਸਾਧਸੰਗਤ ਜਿਹੜੀ ਸਾਨੂੰ ਸਮਝ ਮਿਲਦੀ ਹੈ, ਸੋਝੀ ਆਂਦੀ ਹੈ, ਉਹ ਇਹਨਾਂ ਦੋਵੇਂ ਤਰ੍ਹਾਂ ਦੇ ਡਰਾਂ ਤੇ ਬੰਧਨਾਂ ਤੋਂ ਸਾਨੂੰ ਆਜ਼ਾਦ ਕਰਾਉਂਦੀ ਹੈ। ਫਿਰ ਜੀਵਨ ਮੁਕਤੀ ਦਾ ਰਾਹ ਖੁੱਲਦਾ ਹੈ।
ਵਾਹ, ਇਹ ਤਾਂ ਬਹੁਤ ਗਹਿਰੀ ਗੱਲ ਹੈ। ਜਮ ਕੀ ਫਾਸ ਸਿਰਫ ਮੌਤ ਦਾ ਡਰ ਨਹੀਂ, ਸਗੋਂ ਅੰਦਰ ਦੇ ਵਿਕਾਰ ਵੀ।
ਹਾਂ, ਅੱਛਾ, ਤਾਂ ਜਦੋਂ ਮਨ ਇੰਜ ਨਿਰਮਲ ਹੋ ਗਿਆ, ਫਿਰ ਅਗਲਾ ਕਦਮ ਆਂਦਾ ਹੈ ਅਰਦਾਸ ਦਾ, ਠੀਕ?
ਹਾਂਜੀ, ਅਰਦਾਸ।
ਤੇ ਦੱਸਿਆ ਗਿਆ ਹੈ ਕਿ ਅਰਦਾਸ ਸਿਰਫ ਤੇ ਸਿਰਫ ਮਤਲਬ ਗੁਰੂ ਜਾਂ ਪਰਮਾਤਮਾ ਅੱਗੇ ਹੀ ਕਰਨੀ ਹੈ ਜੇ ਕੀ ਬਿਰਥਾ ਹੋਏ ਸੋ ਗੁਰ ਪੇ ਅਰਦਾਸ ਕਰ। ਕਬਰਾਂ ਜਾਂ ਮੂਰਤੀਆਂ ਅੱਗੇ ਨਹੀਂ। ਇਹ ਕਿਉਂ ਜੀ? ਦੇਖੋ, ਇਸ ਦਾ ਕਾਰਨ ਸਾਫ਼ ਹੈ। ਪਰਮਾਤਮਾ ਨੂੰ ਸੁੱਖ ਦਾਤਾ ਕਿਹਾ ਗਿਆ ਹੈ ਤੇ ਭੈ ਭੰਜਨੋ, ਸਾਰੇ ਸੁੱਖ ਦੇਣ ਵਾਲਾ ਤੇ ਹਰ ਡਰ ਨੂੰ ਦੂਰ ਕਰਨ ਵਾਲਾ।
ਸੁੱਖ ਦਾਤਾ ਤੇ ਭੈ ਭੰਜਨੋ।
ਹਾਂਜੀ, ਪਰ ਇੱਥੇ ਇੱਕ ਹੋਰ ਨੁਕਤਾ ਹੈ ਸਮਝਣ ਵਾਲਾ, ਉਹ ਹੈ ਯੋਗਤਾ ਦਾ। ਮਤਲਬ ਦਾਤਾ ਲੈਣ ਲਈ ਪਾਤਰਤਾ ਵੀ ਚਾਹੀਦੀ ਹੈ।
ਯੋਗਤਾ ਮਤਲਬ ਕਿਵੇਂ?
ਜਿਵੇਂ ਦੇਖੋ, ਇੱਕ ਬੜੀ ਸੋਹਣੀ ਮਿਸਾਲ ਦਿੱਤੀ ਗਈ ਹੈ, ਜਿਵੇਂ ਮਾਂ-ਪਿਓ ਆਪਣੇ ਬੱਚੇ ਨੂੰ ਕਾਰ ਦੀ ਚਾਬੀ ਐਵੇਂ ਨਹੀਂ ਫੜਾ ਦਿੰਦੇ, ਭਾਵੇਂ ਉਹ ਕਿੰਨੀ ਵੀ ਜ਼ਿੱਦ ਕਰੇ। ਪਹਿਲਾਂ ਸਿਖਲਾਈ, ਲਾਇਸੈਂਸ ਸਭ ਚਾਹੀਦਾ ਹੈ।
ਹਾਂ, ਇਹ ਤਾਂ ਹੈ।
ਜਾਂ ਜਿਵੇਂ ਮਾਂ ਬੱਚੇ ਨੂੰ ਅੱਗ ਕੋਲ ਨਹੀਂ ਜਾਣ ਦਿੰਦੀ, ਭਾਵੇਂ ਬੱਚੇ ਨੂੰ ਖਿੱਚ ਹੋਵੇ, ਕਿਉਂਕਿ ਮਾਂ ਨੂੰ ਪਤਾ ਹੈ ਨੁਕਸਾਨ ਕਰੇਗੀ।
ਸਹੀ ਗੱਲ।
ਬਸ ਉਸੇ ਤਰ੍ਹਾਂ ਪਰਮਾਤਮਾ ਵੀ ਸਾਡੀ ਭਲਾਈ ਤੇ ਸਾਡੀ ਸਮਰੱਥਾ ਦੇਖ ਕੇ ਹੀ ਦਾਤਾ ਬਖਸ਼ਦੇ ਨੇ। ਪਰ ਅਰਦਾਸ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਹਾਰਾ ਹੈ, ਮਾਨਸਿਕ ਸ਼ਾਂਤੀ ਦਿੰਦੀ ਹੈ, ਕਿਉਂਕਿ ਅਸੀਂ ਜੀਵ ਕਈ ਵਾਰ ਬੜਾ ਬੇਵਸ ਮਹਿਸੂਸ ਕਰਦੇ ਹਾਂ ਨਾ।
ਹਾਂ ਬਿਲਕੁਲ, ਇਹ ਯੋਗਤਾ ਵਾਲੀ ਗੱਲ ਬੜੇ ਵਧੀਆ ਤਰੀਕੇ ਨਾਲ ਸਮਝਾਈ ਹੈ।
ਅੱਛਾ, ਇਸ ਤੋਂ ਅੱਗੇ ਫਿਰ ਤੀਸਰਾ ਸਿਧਾਂਤ ਆਂਦਾ ਹੈ, ਅਰਦਾਸ ਕਰ ਲਈ ਤੇ ਫਿਰ ਮਿਹਰ ਕਰੇ ਜਿਸ ਮਿਹਰਬਾਨ। ਇਸ ਭਰੋਸੇ ਦੀ ਕੀ ਖਾਸੀਅਤ ਹੈ?
ਦੇਖੋ ਜੀ, ਇਹ ਭਰੋਸਾ, ਇਹ ਵਿਸ਼ਵਾਸ ਅਸਲ ਵਿੱਚ ਸਭ ਕਾਸੇ ਦਾ ਮੂਲ ਹੈ। ਸਾਨੂੰ ਇਹ ਯਕੀਨ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਸਾਡੀਆਂ ਭੁੱਲਾਂ ਚੁੱਕਾਂ ਨੂੰ, ਅਣਗਿਣਤ ਨੇ ਸਾਡੀਆਂ ਭੁੱਲਾਂ, ਭੂਲੇ ਚੂਕੇ ਬਾਰਿਕ, ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਸਾਡੀ ਅਰਦਾਸ ਸੁਣੇਗਾ ਜ਼ਰੂਰ ਤੇ ਮਿਹਰ ਕਰੇਗਾ। ਇਹ ਭਰੋਸਾ ਸਿਰਫ ਸਾਡੇ ਦੁਨਿਆਵੀ ਕੰਮਾਂ ਨੂੰ ਸਫਲ ਕਰਨ ਲਈ
ਤਾਂ ਕਾਰਜ ਆਵੇ ਰਾਸ।
ਹੀ ਨਹੀਂ ਚਾਹੀਦਾ, ਸਗੋਂ ਸਾਡੇ ਜੀਵਨ ਦਾ ਜਿਹੜਾ ਅਸਲ ਮਕਸਦ ਹੈ ਨਾ, ਪ੍ਰਭੂ ਵਿੱਚ ਇੱਕਮਿਕ ਹੋਣਾ, ਉਸ ਨੂੰ ਪੂਰਾ ਕਰਨ ਲਈ ਵੀ ਇਹ ਬਹੁਤ ਜ਼ਰੂਰੀ ਹੈ।
ਸਗੋਂ
ਤੇ ਨਾਲ ਹੀ ਇਹ ਚੇਤਾ ਰੱਖਣਾ ਬਹੁਤ ਜ਼ਰੂਰੀ ਹੈ ਕਿ ਸਮਾਂ ਬੀਤ ਰਿਹਾ ਹੈ, ਹਰ ਪਲ, ਦਿਨ ਦਿਨ ਅਵਧ ਘਟਤ ਹੈ, ਸਾਡੀ ਉਮਰ ਘਟ ਰਹੀ ਹੈ। ਇਸ ਲਈ ਇਹਨਾਂ ਸਿਧਾਂਤਾਂ ਤੇ ਚੱਲ ਕੇ ਜੀਵਨ ਸਫਲ ਕਰਨਾ ਇਹ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ।
ਤਾਂ ਫਿਰ ਜੇ ਆਪਾਂ ਸਮੇਟੀਏ ਤਾਂ ਗੁਰੂ ਸਾਹਿਬ ਦੀਆਂ ਇਹਨਾਂ ਪੰਕਤੀਆਂ ਤੋਂ ਤਿੰਨ ਕਦਮ ਮਿਲੇ ਸਾਨੂੰ ਜੁੜੇ ਹੋਏ। ਪਹਿਲਾਂ ਸਾਧਸੰਗਤ ਨਾਲ ਮਨ ਨੂੰ ਨਿਰਮਲ ਕਰਨਾ, ਜਮ ਕੀ ਫਾਸ ਕੱਟਣੀ।
ਹਾਂਜੀ।
ਫਿਰ ਸਿਰਫ ਉਸ ਇੱਕ ਪ੍ਰਭੂ ਅੱਗੇ ਜਿਹੜਾ ਸੁਖਦਾਤਾ ਤੇ ਭੈ ਭੰਜਨ ਹੈ, ਉਸ ਅੱਗੇ ਅਰਦਾਸ ਕਰਨੀ।
ਬਿਲਕੁਲ।
ਤੇ ਤੀਜਾ ਤੇ ਸ਼ਾਇਦ ਸਭ ਤੋਂ ਅਹਿਮ, ਉਸ ਦੀ ਮਿਹਰ ਤੇ ਅਟੁੱਟ ਪੱਕਾ ਭਰੋਸਾ ਰੱਖਣਾ।
ਬਿਲਕੁਲ ਸਹੀ। ਤੇ ਇੱਥੇ ਨਾ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਸੋਚਣ ਲਈ ਕਿ ਕੀ ਇਹ ਤਿੰਨੋਂ ਚੀਜ਼ਾਂ ਬਸ ਇੱਕ ਲਾਈਨ 'ਚ ਨੇ, ਪਹਿਲਾਂ ਇੱਕ, ਫਿਰ ਦੂਜਾ, ਫਿਰ ਤੀਜਾ, ਜਾਂ ਫਿਰ ਇਹ ਇੱਕ ਚੱਕਰ ਵਾਂਗ ਨੇ ਜਿਹੜਾ ਲਗਾਤਾਰ ਚੱਲਦਾ ਰਹਿੰਦਾ ਹੈ?
ਹਾਂਜੀ, ਦੱਸੋ। ਅੱਛਾ, ਮਤਲਬ ਇਹ ਇੱਕ ਦੂਜੇ ਨੂੰ ਪ੍ਰਭਾਵਿਤ ਵੀ ਕਰਦੇ ਹੋਣਗੇ।
ਹਾਂ, ਬਿਲਕੁਲ। ਜਿਵੇਂ ਸੋਚੋ ਕਿ ਪ੍ਰਭੂ ਤੇ ਭਰੋਸਾ ਸਾਡੇ ਸਾਧਸੰਗਤ ਵਿੱਚ ਜਾਣ ਦੇ ਤਰੀਕੇ ਨੂੰ ਕਿਵੇਂ ਬਦਲ ਸਕਦਾ ਹੈ। ਜਾਂ ਫਿਰ ਜਦੋਂ ਮਨ ਨਿਰਮਲ ਹੁੰਦਾ ਹੈ ਤਾਂ ਸਾਡੀ ਅਰਦਾਸ ਦੀ ਕੁਆਲਿਟੀ ਕਿਵੇਂ ਵੱਖਰੀ ਹੋ ਜਾਂਦੀ ਹੈ।
ਹਾਂ, ਇਹ ਤਾਂ ਸੋਚਣ ਵਾਲੀ ਗੱਲ ਹੈ। ਇਹਨਾਂ ਦਾ ਆਪਸੀ ਰਿਸ਼ਤਾ ਇਹ ਕਿਵੇਂ ਕੰਮ ਕਰਦਾ ਹੈ?
ਹਾਂਜੀ, ਇਹ ਆਪਣੇ ਆਪ ਵਿੱਚ ਹੋਰ ਵਿਚਾਰਨ ਦਾ, ਖੋਜਣ ਦਾ ਵਿਸ਼ਾ ਹੈ।